ਪਿਛਲੇ ਕੁਝ ਦਿਨਾਂ ਤੋਂ ਪਿੰਡ ਸਬਜ਼ਾ ਸਭਰਾਂ 'ਚ ਚੋਰਾਂ ਵੱਲੋਂ ਮਚਾਇਆ ਹੋਇਆ ਸੀ ਪੂਰਾ ਗਦਰ, ਤਾਂ ਅੱਜ ਚੋਰਾਂ ਨੂੰ ਫੜ ਲਿਆ ਗਿਆ। ਪਿਛਲੇ ਦਿਨਾਂ 'ਚੋਂ ਕਿਸਾਨਾਂ ਦੀਆਂ ਮੋਟਰਾਂ ਅਤੇ ਟਰਾਂਸਫਾਰਮਾਂ 'ਚੋਂ ਤੇਲ ਕੱਢਣ ਤੇ ਪਿੰਡ ਸਭਰਾਂ ਦੇ ਲੋਕ ਕਾਫੀ ਪਰੇਸ਼ਾਨ ਸਨ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਮੁੱਖ ਅਫਸਰਾਂ ਦਾ।
ਹਾਂਜੀ ਸਰ, ਜਿਹੜੇ ਅੱਜ ਚੋਰ ਫੜੇ ਸਭਰਾਂ ਤੋਂ, ਕੀ ਜਾਣ ਕੀ ਮਸਲਾ ਸਾਰਾ?
ਹਾਂ, ਇਹ ਜੀ ਅਸੀਂ ਕੱਲ੍ਹ ਮਿਤੀ ਚਾਰ ਅੱਠ ਚੌਵੀ ਨੂੰ ਸਮੇਤ ਸਾਥੀ ਕਰਮਚਾਰੀਆਂ ਅਸੀਂ ਗਸ਼ਤ ਦੇ ਸੰਬੰਧ ਵਿੱਚ ਡੋਮਣੀ ਵਾਲੇ ਮਨਜੀਤ ਸਿੰਘ ਮੁਖਬਰ ਨੇ ਇਤਲਾਹ ਦਿੱਤੀ ਕਿ ਇਹ ਉਕਤ ਵਿਅਕਤੀ ਸਾਰੇ ਜਾਣੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢ ਕੇ ਅਤੇ ਉਹਨਾਂ ਦੀਆਂ ਬਾਡੀਆਂ ਤੋੜ ਕੇ ਅਤੇ ਤਾਰਾਂ ਅੱਗੇ ਵੇਚਦੇ ਹਨ, ਅਤੇ ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਜਾਵੇ, ਜਿਸ 'ਤੇ ਅਸੀਂ ਨਾਕਾਬੰਦੀ ਸਮੇਤ ਸਾਥੀ ਕਰਮਚਾਰੀਆਂ ਰੋਹੀ ਪੁਲਸੀ ਤੋਂ ਕੀਤੀ ਸੀ, ਜਿੱਥੇ ਤਿੰਨ ਮੋਟਰਸਾਈਕਲਾਂ 'ਤੇ ਦੋ ਦੋ ਜਵਾਨ ਆਉਂਦੇ ਦਿਖਾਈ ਦਿੱਤੇ ਤੇ ਜੋ ਪੁਲਿਸ ਦੇ ਰੋਕਣ 'ਤੇ ਦੋ ਮੋਟਰਸਾਈਕਲ ਵਾਲੇ ਪਿਛਾਂਹ ਨੂੰ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ। ਇੱਕ ਮੋਟਰਸਾਈਕਲ ਵਾਲੇ ਭੱਜਣ ਕਾਰਨ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਦੇ ਵਿੱਚੋਂ ਅਸੀਂ ਪੰਦਰਾਂ ਲੀਟਰ ਟਰਾਂਸਫਾਰਮਰ ਵਾਲਾ ਤੇਲ, ਇੱਕ ਟਰਾਂਸਫਾਰਮਰ ਦੀ ਬਾਡੀ ਬਰਾਮਦ ਕੀਤੀ ਅਤੇ ਉਹਨਾਂ ਦੀ ਪੁੱਛਗਿੱਛ 'ਤੇ ਦੱਸਿਆ ਕਿ ਅਸੀਂ ਇਹ ਸਮਾਨ ਅੱਗੇ ਪਿਆਰਾ ਸਿੰਘ ਪੁੱਤਰ ਜੱਸਾ ਸਿੰਘ ਵਾਸੀ ਸਭਰਾ ਨੂੰ, ਜੋ ਕਬਾੜ ਦਾ ਕੰਮ ਕਰਦਾ, ਉਹਨੂੰ ਵੇਚਦੇ ਹਾਂ, ਜਿਸ ਨੂੰ ਵੀ ਉਕਤ ਮੁਕੱਦਮਾ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਕਬਜ਼ਾ ਵਿੱਚੋਂ ਇਹਨਾਂ ਵੱਲੋਂ ਦਿੱਤੀ ਗਈ ਤਾਰ ਉਹ ਵੀ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਾਣੇ ਆ ਇਹ ਚੋਰ?
ਟੋਟਲ ਇਹ ਸੱਤ ਜਣੇ ਆ ਜੀ।
ਠੀਕ। ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ ਇਹਦੇ?
ਇਹ ਜੀ ਇਹਨਾਂ ਦਾ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਨੇ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਜਿਹੜੀ ਵੀ ਅਗਲੇ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਵੀ ਕੋਈ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨਾਮਜ਼ਦ ਕਰਕੇ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਚੋਰ ਜਿਹੜੇ ਫੜੇ ਗਏ ਮੌਕੇ
ਇਹ ਟੋਟਲ ਤਿੰਨ ਫੜੇ ਗਏ ਜੀ,
ਤੇ ਜਿਹੜੇ ਦੂਜੇ ਫਰਾਰ ਹੈ ਜੀ?
ਉਹ ਫਰਾਰ ਹੈ ਜੀ।
ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ?
ਘਰ 'ਚ ਰੇਡ ਕੀਤੇ ਜਾ ਰਹੇ ਨੇ, ਘਰਾਂ ਤੋਂ ਅੱਗੇ ਪਿੱਛੇ ਘਰ ਨੂੰ ਤਾਲੇ ਲੱਗੇ ਨੇ।
ਹਾਂਜੀ, ਕਿੰਨੇ ਕੁ ਦਿਨਾਂ ਦੇ ਵਿੱਚ ਸਰ ਉਹਨਾਂ ਨੂੰ ਗ੍ਰਿਫਤਾਰ?
ਇਹ ਦੋ ਚਾਰ ਦਿਨ ਦੀ ਖੇਡ ਹੈ ਜੀ ਸਿਰਫ।
ਠੀਕ।